ਆ ਕਰਤੂਤ ਆ ਸਾਡੇ ਲੋਕਾਂ ਦੀ ਤੇ ਮੈਨੂੰ ਅੱਜ ਕਹਿੰਦਾ ਮੈਂ ਪਹਿਲਾਂ ਵੀ ਕਿਹਾ ਸੀ ਉਦਦੇ ਵੀ ਕੋਈ ਸੁਣਵਾਈ ਨਹੀਂ ਹੋਈ ਅੱਜ ਫੇਰ ਕੋਈ ਸੁਣਵਾਈ ਨਹੀਂ ਹੋ ਰਹੀ ਡੀਸੀ ਭੰਡੇ ਨਾਲ ਵੀ ਗੱਲ ਹੋ ਗਈ ਡੀਐਫਓ ਨਾਲ ਵੀ ਗੱਲ ਹੋ ਗਈ ਦੇਖਦੇ ਆ ਆਉਂਦੇ ਦਾ ਕਹਿੰਦੇ ਤਾਂ ਹੈਗੇ ਆਉਣੇ ਆ ਪਰ ਕਾਰਵਾਈ ਕੀ ਕਰਦੇ ਆ ਦੇਖ ਲਓ ਬਾਈ ਕਰਤੂਤ ਲੋਕਾਂ ਦੀ ਆ ਸੜਕਾਂ ਨਾਲ ਪਰੇ ਜਾਂਦੀ ਆ ਸੜਕ ਦੇ ਨਾਲ ਉਹ ਦਿਖਾ ਓਏ ਪੱਕਾ ਖਾਲ ਆ ਆ ਜਾ ਆ ਪੱਕਾ ਖਾਲ ਜਾਂਦਾ ਨਾਲ ਪੱਕੇ ਖਾਲ ਦੇ ਤੇ ਸੜਕ ਤੇ ਛਾਂਜ ਗਾਲੀਆਂ ਖੜੀਆਂ ਆ ਆ ਦੇਖ ਲੋ ਇੱਕ ਮਿੰਟ ਪੱਕਾ ਆ ਪੱਕਾ ਖਾਲਦ ਸਾ ਆ ਪੱਕਾ ਖਾਲ ਆ ਆ ਦੇਖ ਲੋ ਆ ਪੱਕਾ ਖਾਲ ਆ ਗਿਆ ਆ ਪਰਲੇ ਪਾਈ ਸੜਕ ਆ ਗਈ ਆ ਦੇਖ ਲੋ ਆ ਸੜਕ ਆ ਗਈ ਆ ਪੰਨਾਂ ਪੱਟ ਕੇ ਉਹ ਮਾਰੀਆਂ ਜਿਹੜੀ 20 ਸਾਲ 25 ਸਾਲ ਦੀ ਤਿਆਰ ਹੋਈ ਆ ਟਾਂਦੀ ਉਹ ਮਾਰੀ ਪੱਟ ਕੇ ਮੈਂ ਦੋ ਠੋਕੀਆਂ ਆ ਤੀਜੀ ਨੂੰ ਦਿਖਾਉਣੇ ਆਜੋ ਇਹਨੂੰ ਵੀ ਪਾਲਾ ਸੀ ਆ ਕੇ ਕਹਾੜਾ ਇਹਦਾ ਗੱਲ ਕਰਾ ਧੰਨਵਾਦ ਆ ਮੁੰਡੇ ਆ ਗਏ ਮੌਕੇ ਤੇ ਇਹਨਾਂ ਨੇ ਆ ਕੇ ਰੋਕ ਲਿਆ ਆ ਸੜਕ ਤੇ ਤੁਰੇ ਜਾਂਦੇ ਆ ਆ ਰਾਤ ਖੜਿਆ ਪਰੇ ਪੱਕਾ ਖਾਲਾ ਵਿਚਾਲੇ ਟਾਲੀਆਂ ਖੜੀਆਂ ਛੜਦੇ ਹੀ ਨਹੀਂ ਯਾਰ ਹਰਾਨੀ ਦੀ ਗੱਲ ਆ ਇੱਕ ਪਾਸੇ ਪਾਏ ਕਿਹੀ ਜਾਣਗੇ ਅੱਗ ਲੱਗ ਗਈ ਓਏ ਟੈਂਪਰੇਚਰ ਵੱਧ ਗਿਆ ਓਏ ਗਰਮੀ ਵੱਧ ਗਈ ਓਏ ਤਾਪਮਾਨ ਵੱਧ ਗਿਆ ਓਏ ਛੱਕੇ ਵੇ ਗਰਮੀ ਦੇ ਹੌਂਕ ਦੇ ਢੀ ਗਿੱਠ ਦੀ ਜੀਵ ਨਿਕਲਿਆ ਦਰਸ ਲਿਆ ਖੜਦੇ ਆ ਤੇ ਪੱਟਣ ਲੱਗੇ ਮੈਂਟ ਲਾਉਂਦੇ ਆ ਆਹ ਦੇਖ ਲੋ ਲੈ ਆਹ ਕਰਤੂਤਾਂ ਦਾ ਲੋਕਾਂ ਦੀ ਇਹਦਾ ਇੰਨੀ ਕੁ ਬਚਾ ਲਿਆ ਕਿ ਆਹ ਦੇਖ ਲਾ ਆਹ ਪਾ ਲਿਆ ਹੁਣ ਇਹਦਾ ਜ਼ਿੰਮੇਵਾਰ ਕੌਣ ਆਹ ਦੇਖ ਲੋ ਇਹਦਾ ਗੱਲ ਕਰ ਉੱਤੋਂ ਦਾ ਵੱਡੀ ਬੁੱਡੀ ਬੈਠਿਆ ਉਹ ਤਾਂ ਵੱਢ ਲੀਆਂ ਖੜੀਆਂ ਆਹ ਖਾਲ ਦਿਖਾ ਦੇ ਆਪਰੇ ਖਾਲਾ ਗਿਆ ਆਹ ਟਾਲੀ ਆ ਗਈ ਆਹ ਸੜਕ ਇਧਰ ਆ ਗਈ ਸੜਕ ਦੇ ਨਾਲ ਸਰਕਾਰੀ ਖਾਲਾ ਵਿਚਾਲੇ ਸਰਕਾਰੀ ਥਾਂ 'ਤੇ ਟਾਲੀਆਂ ਖੜੀਆਂ ਉਹ ਪਟਤੀਆਂ ਦੋ ਪਟਤੀਆਂ ਇਹਨੂੰ ਬਾੜਾ ਰੱਖ ਲਿਆ ਜਾ ਕੇ ਫੇਰ ਤਾ ਸੀਗਾ ਇਹਨੇ ਜਾਣਾ ਚ ਆ ਕੇ ਕਹਾੜਾ ਇਹਦਾ ਆ ਕੇ ਗੱਲ ਕਰ ਮੌਕੇ ਦੇ ਇਹਨਾਂ ਨੇ ਆ ਕੇ ਰੋਕ ਲਿਆ ਇੱਕ ਵਾਰੀ ਜਿਹੜਾ ਬੰਦਾ ਪਟ ਰਿਹਾ ਹੈ ਨਾ ਟਾਲੀਆਂ ਅੱਗ ਲਾਈ ਨਹੀਂ ਬਾਈ ਲੱਗਦੀ ਅਗਰੀ ਦਾ ਨਾਮਾ ਬੰਦੇ ਕੋਲੇ ਉਲਟਾ ਪੁੱਛਿਆ ਕਹਿੰਦਾ ਮਰਾ ਪਟ ਕੇ ਗੁਰਦੁਆਰੇ ਹੁੰਦੇੜੀਆਂ ਲੈ ਦੱਸ ਯਾਰ ਸ਼ਰਬ ਯਾਰ ਕਿੰਨੀ ਪੈਲੀ ਹੋਏ ਦੇ ਕੋਲੇ 40 ਕਿੱਲੇ ਬਾਣ ਆ ਦੱਸ ਲੈ ਯਾਰ 40 ਕਿੱਲੇ ਬਾਣ ਹੈ ਤੇ ਆ ਆ ਆ ਇੱਥੇ ਟਰਾਲੀਆਂ ਸਰਕਾਰੀ ਥਾਂ ਦੇ ਖੜੀਆਂ ਪੱਟੀ ਜਾਂਦੇ ਆ ਮੈਂ ਸਰਕਾਰ ਨੂੰ ਅਪੀਲ ਕਰਦਾ ਡੀਸੀ ਬਟਿੰਡੇ ਨਾਲ ਵੀ ਗੱਲ ਹੋਈ ਹੈ ਡੀਐਫਓ ਨਾਲ ਵੀ ਗੱਲ ਹੋਈ ਹੈ ਜਿਹੜਾ ਜੰਗਲਾਤ ਅਫਸਰ ਆ ਜਿਲ੍ਹੇ ਦਾ ਉਹਦੇ ਨਾਲ ਵੀ ਗੱਲ ਹੋਈ ਹੈ ਕੈਨੇਡਾ ਹੈਗੇ ਵੀ ਆਉਣੇ ਆ ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਯਾਰ ਐਂ ਤਾਂ ਲੋਕਾਂ ਨੇ ਦਰਸਤ ਹੀ ਨਹੀਂ ਛੱਡਣਾ ਕੋਈ ਕੀ ਫਿਰ ਫਾਇਦਾ ਡਰਾਮੇ ਕਰਨ ਦਾ ਵੀ ਅਸੀਂ ਹਰਿਆਵਲ ਬਣਾ ਰਹੇ ਹਰਿਆਵਲ ਦਸਤਾ ਬਣਾਤਾ ਜੀ ਹਰਿਆਵਲ ਦਾ ਦਿਹਾੜਾ ਬਣਾ ਰਹੇ ਹਾਂ ਜੀ ਆ ਬਾਤਾ ਵਰਨ ਦਿਹਾੜਾ ਬਣਾ ਰਹੇ ਸੀ ਕੀ ਫਾਇਦਾ ਯਾਰ ਇਹਨਾਂ ਡਰਾਮਿਆਂ ਦਾ ਖਾਨਾ ਪੂਰਤੀਆਂ ਦਾ ਯਾਰ ਭਵੰਤ ਸਿੰਘ ਇੱਧਰ ਨੂੰ ਮੜਾ ਮੋਟਾ ਆਦੇ ਅਧਿਕਾਰੀਆਂ ਨੂੰ ਕਹਿ ਲੋਕਾਂ ਨੇ ਇੱਕ ਰੁੱਖ ਨਹੀਂ ਛੱਡਣਾ ਇੱਕ ਰੁੱਖ ਵੀ ਇਹ ਬੈਰੀ ਹੋਏ ਖੜੇ ਸਾਰੇ ਆਪਣੇ ਜਿੰਨੇ ਬਾਣਾ ਜਿ ਖੜੇ ਸੀਗੇ ਜ਼ਮੀਨਾਂ ਜੋ ਸਾਰੇ ਉਹ ਪੱਟ ਤੇ ਉੱਜਮਾ ਸਾਫੂ ਕਰੀ ਤੁਰ ਜਾਂਦੇ ਆ ਹੁਣ ਇਹਨਾਂ ਨੂੰ ਪੈਗੇ ਜਿਹੜੇ ਕੋਈ ਸੜਕਾਂ ਦੇ ਖੜੇ ਆ ਕੋਈ ਪਈਆਂ ਦੇ ਖੜੇ ਆ ਕੋਈ ਖਾਲਾਂ ਦੇ ਖੜੇ ਆ ਕੋਈ ਸਰਕਾਰੀ ਸੂਆਂ ਦੇ ਖੜੇ ਉਹਨਾਂ ਨੂੰ ਪੈਗੇ ਹੁਣ ਮੈਂ ਭਵੰਤ ਮਾਲ ਨੂੰ ਅਪੀਲ ਕਰਦਾ ਵੀ ਜਿਹੜੇ ਬੰਦਾ ਦਰਾਤ ਚ ਪੜਦਾ ਉਹਦਾ ਮੋਟਰ ਦਾ ਕਨੈਕਸ਼ਨ ਕੱਟ ਦੇ ਫੇਰੇ ਲੋਕ ਸੂਤ ਆਉਣਗੇ ਇਹ ਡੰਡੇ ਦੇ ਯਾਰ ਆ ਲੋਕ ਇਹ ਪਿਆਰਪੁਰ ਦੀ ਭਾਸ਼ਾ ਕੋਈ ਨਹੀਂ ਸਮਝਦੇ ਨਹੀਂ ਹੈਗੇ ਮੈਂ ਕਿਸਾਨ ਜਥੇਬੰਦਿਆਂ ਨੂੰ ਹੱਥ ਬੰਨ ਕੇ ਅਪੀਲ ਕਰਦਾ ਤੁਸੀਂ ਫਿਰ ਝਟ ਖੜ ਜਾਂਦੇ ਉਹਨਾਂ ਦੇ ਨਾਲ ਆ ਕੇ ਜੇ ਕੱਲ ਨੂੰ ਕੋਈ ਕਾਰਵਾਈ ਹੋ ਗਈ ਕੋਈ ਪਰਚਾ ਹੋ ਗਿਆ ਮੈਂ ਦੇਖ ਲੈਣਾ ਆ ਜਿੰਨੇ ਕਿਸਾਨ ਜੀ ਸਮੇਂ ਨਾਲ ਖੜਨ ਗਿਆ ਕੇ ਸਾਡੇ ਕਿਸਾਨ ਦੇ ਪਰਚਾ ਕਰਤਾ ਜੀ ਉਹ ਤੁਹਾਨੂੰ ਅਪੀਲ ਆਓ ਤੁਸੀਂ ਇਕੱਲਾ ਮਸਲਾ ਇਕੱਲੇ ਮਾਵਜਾਂ ਤੱਕ ਐ ਐਮਐਸਪੀਆ ਤੱਕ ਮਸਲਾ ਨਾ ਰੱਖੋ ਉਹ ਫਨਾਹ ਕਰੀ ਜਾਂਦੇ ਆ ਧਰਤੀ ਨੂੰ ਇਹ ਇਹਨੂੰ ਮਤ ਦਿਓ ਅਕਲ ਦਿਓ ਇਹ ਸੈਮੀਨਾਰ ਕਰਾਇਆ ਕਰੋ ਜਿੱਥੇ ਕੋਈ ਭਾਸ਼ਣ ਕਰਦੇ ਹੋ ਪ੍ਰਚਾਰ ਕਰਦੇ ਹੋ ਸਟੇਜਾਂ ਦੇ ਖੜ ਕੇ ਦੱਸਿਆ ਕਰੋ ਵੀ ਦਰਾਤ ਨਾ ਪਟੋ ਉਹ ਤੁਹਾਡੇ ਸੱਜਣਾ ਓਏ ਤੁਹਾਡੇ ਮਿੱਤਰ ਆ ਓ ਇਹ ਉਹ ਤੁਹਾਡੇ ਨਾਲ ਮੱਚਦੇ ਆ ਓਏ ਤੁਸੀਂ ਮਰ ਜਾਂਦੇ ਹੋ ਜਿਉਂਦੇ ਮੱਚਦੇ ਆ ਜਿਵੇਂ ਮਿੱਟੀ ਹੋ ਜਾਂਦੇ ਹੋ ਮਰ ਕੇ ਇਹ ਉਹਦਾ ਚੌਂਦੇ ਖੜੇ ਕਈ ਵਾਰੀ ਆਪਾਂ ਪੱਟ ਕੇ ਟਾਲੀ ਕਿਕਰ ਜਦੋਂ ਉਹਦੀ ਸੁਕਾ ਕੇ ਮਚਾ ਦਿੰਨੇ ਆ ਬੰਦਾ ਆ ਅਕਲ ਨੂੰ ਹੱਥ ਮਾਰੋ ਬੇਅਕਲੂ ਅਕਲ ਦੇ ਉਹਨੇਓ ਕਿਉਂ ਤਬਾਹ ਕਰਨ ਤੇ ਲੱਗੋ ਤੁਹਾਡੀਆਂ ਆਉਣ ਵਾਲੀਆਂ ਪੀੜੀਆਂ ਨਸਲਾਂ ਉਹ ਰਹਿਣ ਜੋਗ ਰਹਿਣੀ ਨਹੀਂ ਧਰਤੀ ਓਏ ਫਿਰ ਕਹਿੰਦੇ ਮੀ ਨਹੀਂ ਪੈਂਦਾ ਐਡੀਆਂ ਜੀਭਾਂ ਨਿਕਲੀਆਂ ਫੜਦੀਆਂ ਝੋਨਾ ਕਿਵੇਂ ਲੱਗੇ ਮੀ ਛੋਟੇ ਮੇਰੇ ਮੁਝਾ ਹੋਰ ਨਿਕਲਾਈ ਕਿਵੇਂ ਪੈਜੂਗਾ ਮੀ ਵੀ ਜਿਹੜਾ ਹਾਲਾਤ ਕਰੀ ਜਾਂਦੇ ਪੰਜਾਬ ਦੇ ਫਰਨੀ ਭਾਲਦੇ ਆ ਸੋ ਮਰੀ ਪੰਜਾਬ ਦਾ ਜਿਹੜਾ ਵੀ ਜੰਗਲਾਤ ਮੰਤਰੀ ਆ ਸ਼ਾਇਦ ਘਟਾਰੂ ਚੱਕ ਜੰਗਲਾਤ ਮੰਤਰੀ ਆ ਉਹਦੇ ਤੱਕ ਮੈਂ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਆ ਆ ਦੋ ਦਿਨਾਂ 'ਚ ਦੋ ਵਾਕਏ ਹੋਇਆ ਇਹ ਸਿਲਵਰਾ ਪਿੰਡ ਐ ਇੱਥੋਂ ਗੁਮਟੀ ਨੂੰ ਜਾਂਦੇ ਆ ਸੜਕ ਦੇ ਟਾਲੀਆਂ ਖੜੀਆਂ ਆ ਜੇ ਬੰਦਾ ਪੈ ਗਿਆ ਇਹਨੇ ਪੱਟ ਲੀਆਂ ਦੋ ਆ ਇੱਕ ਪੱਟਣ ਨੂੰ ਲੱਗਿਆ ਸੀਗਾ ਬੀਬੋ ਕੇ ਵਜਦੇ ਆ ਨਾ ਕੀ ਯਾਰ ਹਰਪ੍ਰੀਤ ਹਰਪ੍ਰੀਤ ਕਹਿੰਦੇ ਆ ਹਰਪ੍ਰੀਤ ਹਰੂ ਸਿੰਘ ਇਹਦਾ ਨਾਂ ਐ ਹਰਪ੍ਰੀਤ ਸਿੰਘ ਮੈਂ ਸਰਕਾਰ ਨੂੰ ਮੈਂ ਡੀਸੀ ਬਠਿੰਡੇ ਨੂੰ ਮੈਂ ਜੰਗਲਾਤ ਮੈਕਮਨ ਨੂੰ ਬੇਨਤੀ ਕਰਦਾ ਇੱਕ ਇਹ ਬੰਦਾ ਸਿਲਵਰਾ ਪਿੰਡ ਤੋਂ ਆ ਇੱਕ ਠੱਗਾਂ ਦੇ ਵਜਦੇ ਆ ਪਿੰਡ ਕਲੋਕੇ ਤੋਂ ਜਦੋਂ ਸਿਲਵਰਾ ਦੇ ਪਿੰਡ ਕਲੋ ਨੂੰ ਜਾਂਦੇ ਛੇ ਟਾਲ ਲਗਾਉਣੇ ਪੱਟਲੀਆਂ ਇਦੂ ਮੋਟੀਆਂ ਮੋਟੀਆਂ ਏਡੀਆਂ ਜੱਫੇ 'ਚ ਨਹੀਂ ਆਉਂਗਾ ਡੰਡੇ ਨੇ ਟਾਲੀਆਂ ਪੱਟਲੀਆਂ ਉਹ ਵੀ ਆਈ ਹੈ ਉਹ ਇੱਕ ਪਾਸੇ ਸੜਕਾ ਦੂਜੇ ਪਾਸੇ ਖਾਲ ਹੈ ਵਿਚਾਲੇ ਖੜੀਆਂ ਉਹ ਪੱਟਲੀਆਂ ਕੋਈ ਰਾਜਾ ਬਾਬੂ ਨਹੀਂ ਯਾਰ ਕੋਈ ਪੁੱਛ ਕੇ ਨਹੀਂ ਯਾਰ ਕੋਈ ਸੁਣਵਾਈ ਹੈ ਨਹੀਂ ਸਾਲੀ ਕੋਈ ਕਾਰਵਾਈ ਨਹੀਂ ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਨਾ ਮੈਂ ਪਿੰਡ ਵਸੀਆਂ ਨੂੰ ਵੀ ਕਹਿਣਾ ਚਾਹੁੰਨਾ ਕਿ ਕਈ ਵਾਰੀ ਆਪਾਂ ਬਿਨਾਂ ਗੱਲ ਤੋਂ ਵਿਰੋਧ ਖੜ ਜਾਂਦੇ ਆਖੇ ਵੀ ਨਹੀਂ ਸਾਡੇ ਪਿੰਡ ਦੇ ਬੰਦੇ ਨੇ ਖਲਾਫ ਬੋਲਦਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਇਹ ਦਰਾਸਤਾਂ ਦੀ ਛਾਂ ਇਹਨਾਂ ਦੀ ਆਕਸੀਜਨ ਇਹ ਮੀਂਹ ਪਉਣ ਚ ਸਹਾਈ ਇਹ ਛਾਂ ਦੇਣ ਚ ਕੱਲੇ ਲੱਖੇ ਨੂੰ ਨਹੀਂ ਹਜੇ ਲੱਖਾਂ ਦਾ ਕਦੇ ਆਉਂਦਾ ਕਦੇ ਲੰਘਦਾ ਇਹ ਸੋਡੇ ਲਈ ਵੀ ਉਹਨੇ ਨਹੀਂ ਯਾ ਸੋਡੇ ਲਈ ਤਾਂ ਵੱਧ ਨੇ ਯਾਰ ਇਹ ਇਹ ਜਿਹੜੇ ਲੋਕਾਂ ਨੂੰ ਅਕਲ ਦਿਓ ਮਤ ਦਿਓ 40 40 ਕੱਲਿਆਂ ਦੇ ਮਾਲਕ ਹੋ ਕੇ ਲਾਖਾਂ ਪੱਤੀ ਹੋ ਕੇ ਵੀ ਸਾਨੂੰ ਜਿਆਕਲ ਨਹੀਂ ਆ ਰਹੀ ਆ ਟਾਲੀਆਂ ਪੱਟ ਕਿੰਨਾ ਜੋ ਕੱਢੋਂਗੇ ਜਾਂ ਕਿੰਨੇ ਕੇ ਫਸਲ ਮਾਰਦੇ ਹੋਣਗੇ ਯਾਰ ਜੇ ਉੱਤੇ ਤਾਰ ਲੰਘਦੀ ਯਾਰ ਸਾੰਗਦੇਓ ਉਹ ਨਹੀਂ ਕੋ ਰੋਗ ਦਾ ਜੜਚੀ ਪਟਣ ਲੱਗ ਜਾਂਦੇ ਯਾਰ ਸੋ ਮੇਰੀ ਅਪੀਲ ਆ ਪੰਜਾਬ ਦੇ ਮੁੱਖ ਮੰਤਰੀ ਸੁਰਦਾ ਭੰਗ ਸਿੰਘ ਮਾਨ ਨੂੰ ਕਿ ਇੰਨਾ ਲੋਕਾਂ ਦੇ ਕਨੈਕਸ਼ਨ ਕੱਟ ਮੋਟਰਾਂ ਦੇ ਜਾਂ ਕੋ ਕਾਨੂੰਨ ਹੀ ਲਿਆ ਦਰਾਹਤ ਜਿਵੇਂ ਕੰਢੀ ਏਰੀ ਦਾ ਕਾਨੂੰਨ ਹੈ ਉੱਥੇ ਬਿਨਾ ਮਨਜ਼ੂਰੀ ਤੋਂ ਕੋਈ ਬੰਦਾ ਆਪਣੇ ਖੇਤ ਚੋਂ ਵੀ ਨਹੀਂ ਪੱਟ ਸਕਦਾ ਕੋਈ ਕਾਨੂੰਨ ਹੀ ਹਜਾ ਬਣਾ ਦੇ ਵੀ ਜਿਹੜਾ ਬੰਦਾ ਦਰਾਹਤ ਪੱਟੂਆ 6 ਮਹੀਨੇ ਸੁੱਧੀ ਅੰਦਰ ਜਮਾਨਤ ਨਹੀਂ ਕੋਈ ਜੇਲ੍ਹ ਚ ਇਹ ਅਕਲ ਫੇਰ ਆਊਗੀ ਨਾ ਲੋਕਾਂ ਨੂੰ ਕਿ ਡਾਂ ਖਿੱਚੇਗਾ ਇਹ ਪਿਆਰ ਨਾਲ ਨਹੀਂ ਸੁਣਿਆ ਸਮਝਦੇ ਇਹ ਸੋ ਮੈਂ ਪੀਲ ਇਹੀ ਕਰਦਾ ਡੀਸੀ ਬਠਿੰਡਾ ਨੂੰ ਡੀਐਫਓ ਬਠਿੰਡਾ ਨੂੰ ਕਿ ਦੋ ਬੰਦਿਆਂ ਨੇ ਹਜਰਤ ਪੱਟੇ ਆ ਇਹਨਾਂ ਦੇ ਜਲਦ ਤੋਂ ਜਲ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਅਰਜ ਹੋਣਾ ਚਾਹੀਦਾ د باندې ته ਮੈਂ ਕੱਲ ਹੋਰ ਕਹਿਣੀ ਚਾਹੁੰਨਾ ਸਰਪੰਚ ਆ ਗਿਆ ਅੱਜ ਨਾਲ ਸਾਫ ਕਾ ਬਈ ਇਹਦੀ ਬਹੁਤ ਵੱਡੀ ਦੇਣ ਹੈ ਪੰਜ ਕਿੱਲਾਂ ਜੰਗਲੇ ਨੇ ਲਾਇਆ ਇਹਦਾ ਭਰਾਵਾ ਧੰਨਵਾਦ ਆ ਇੱਕ ਕੱਲ ਮੈਂ ਹੋਰ ਕਹਿਣੀ ਚਾਹੁੰਨਾ ਵੀ ਤੁਸੀਂ ਫਿਰ ਚੀਕਾਂ ਮਾਰਦੇ ਹੋ ਵੀ ਤੁਸੀਂ ਚੀਕਾਂ ਮਾਰਦੇ ਹੋ ਉਹਨਾਂ ਨੂੰ ਵੀ ਸਾਡੇ ਕੈਂਸਰ ਹੋ ਗਿਆ ਓਏ ਛੂਗਰ ਹੋ ਗਿਆ ਓਏ ਜਵਾਕ ਨਹੀਂ ਹੁੰਦਾ ਓਏ ਚਿੱਟੇ ਨਾਲ ਮਰ ਗਿਆ ਜੋ ਤੁਸੀਂ ਐਡਾ ਵੱਡਾ ਟੱਕਾ ਕਰ ਰਹੇ ਹੋ ਧੋਕ ਮਾਰ ਰਹੇ ਹੋ ਪੰਜਾਬ ਦੀ ਧਰਤੀ ਦੇ ਐਡਾ ਜ਼ੁਲਮ ਟਾ ਰਹੇ ਹੋ ਦਰਾਸਤਾ ਨੂੰ ਪੱਟ ਕੇ ਅੱਗਾਂ ਲਾ ਕੇ ਦਰਾਸਤਾ ਨੂੰ ਨਕਸਾਨ ਕਰ ਰਹੇ ਆ ਇਹਦਾ ਫਿਰ ਕੁਦਰਤ ਦਾ ਇੱਕ ਅਸੂਲ ਹੈ ਜਿੰਨਾ ਨਿਉਂਦਾ ਪਾਉਂਗੇ ਵਾਪਸ ਮੁੜਨੇ ਮੁੜਨਾ ਹੁਣ ਆ ਦੇਖ ਲੋ ਕਿੱਡੀ ਵੱਡੀ ਟੱਲੀ ਹਲਾ ਤਾ ਦੇਖ ਚੱਕ ਤਾ ਇੱਕ ਟੀਲੇ ਆ ਚੱਕਤੀ ਆ ਦੇਖ ਲੋ ਆ ਚੱਕ ਤਾ ਕੰਮ ਆ ਖੜਾ ਆ ਚੱਕਤੀ ਇਹਨੂੰ ਪਾ ਲਿਆ ਕੇ ਉਹਨੂੰ ਪਾ ਲਿਆ ਕਰ ਰੋਕ ਗੋ ਰੋਕ ਲਿਆ ਹਾਂ ਇਹਦਾ ਰੋਕ ਲੀਨਾਂ ਨੇ ਆ ਕੇ ਪਤਾ ਵੀ ਉਹ ਫੋਨ ਗਿਆ ਕਿੱਧਰ ਸੋ ਮੈਂ ਹੋਰ ਵੀਰਾਂ ਨੂੰ ਅਪੀਲ ਕਰਦਾ ਵੀ ਜਿਹੜੇ ਖੇਤਾਂ ਵਾਲੇ ਆਲੇ ਦਾਲੇ ਹੁੰਦੇ ਆ ਉਹਨਾਂ ਨੂੰ ਅਪੀਲ ਕਰਦਾ ਵੀ ਜੇ ਕੋਈ ਬੰਦਾ ਰੁੱਖ ਪੜਦਾ ਉਹਨੂੰ ਰੋਕੋ ਉਹਦੀ ਸ਼ਿਕਾਇਤ ਕਰੋ ਜੇ ਨਹੀਂ ਰੁਕਦਾ ਤਾਂ ਜੰਗਲਾਤ ਵਿਭਾਗਮੇ ਕੋਲੇ ਕਰੋ ਕਿਸੇ ਵੀ ਨੇੜਲੇ ਅਧਿਕਾਰੀ ਕੋਲੇ ਕਰੋ ਤਾਂ ਕਿ ਕੰਮ ਰੋਕਿਆ ਜਾ ਸਕੇ ਤੇ ਨਹੀਂ ਇੱਥੇ ਲੋਕਾਂ ਨੇ ਇੱਕ ਪੱਤਾ ਨਹੀਂ ਛੱਡਣਾ ਇੱਥੇ ਪੱਤਾ ਵੀ ਉਹ ਨਾ ਵੀ ਬਾਈ ਮੇਨ ਨੰਬਰ ਪੈ ਜਾਣਾ ਜਿਵੇਂ ਮਹਿਕਮੇ ਆ ਜਾਂਦੇ ਵੀ ਇੱਕ ਵੀ ਓਏ ਮਹਿਕਮੇ ਮੂਹਕਮੇ ਉਹੋ ਜਿਹਾ ਹੈ ਪਾ ਕਿਹੜਾ ਸੁਣਦਾ ਕੋਈ ਪੁੱਛਦਾ ਹੀ ਨਹੀਂ ਮਹਿਕ ਵਾਲੇ ਮਹਿਕ ਵਾਲੇ ਹੁਣ ਦਾ ਕਾਰਵਾਈ ਕੀਤੀ ਹੋਏ ਸਰਦਾਰ ਜੀ ਕੋ ਗਾਣੀ ਵੀ ਤੋੜ ਜੇ ਅਸੀਂ ਅੰਗਰੇਜ਼ਾਂ ਅੰਗਰੇਜ਼ ਸੁਣਦੇ ਆ ਕਹਿੰਦੇ ਜੇ ਕੋਈ ਅੰਗਰੇਜ਼ਾਂ ਦੇ ਵੇਲੇ ਦਾਤਨ ਤੋੜ ਲੈਂਦਾ ਸੀ 6 ਮਹੀਨੇ ਕੈਦ ਕਰਦੇ ਸੀ ਦਾਤਨ ਵੀ ਤੋੜਨਦੂ ਤਾਂ ਬਾਤ ਕੇ ਰਾਤਰੀ ਛੜਦਾ ਉਦੋਂ ਕੋਈ ਜਿਹੜਾ ਲੋਕ ਡੰਡੇ ਬਣਾ ਕਾਨੂੰ ਸੂਤ ਆਉਂਦੇ ਆ